ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ। ਸੋ ਉਹ ਜਗ੍ਹਾ ਹੈ ਜਿਹੜੀ ਜਗ੍ਹਾ ਤੇ ਸਾਡੇ ਉਸ ਮਹਾਨ ਯੋਧੇ ਨੂੰ ਜਦੋਂ ਪੱਚੀ ਤੇ ਛੱਬੀ ਤਰੀਕ ਦੀ ਦਰਮਿਆਨੀ ਰਾਤ ਨੂੰ ਪੰਜਾਬ ਪੁਲਿਸ ਤੇ ਪੰਜਾਬ ਦੀ ਸਰਕਾਰ ਨੇ ਕੇਂਦਰ ਦੇ ਸਹਾਰੇ ਤੇ ਇੱਥੋਂ ਅਗਵਾ ਕੀਤਾ, ਚੱਕ ਕੇ ਲਗਏ ਨਾ, ਤਾਂ ਉਸ ਦਿਨ ਭਾਵੇਂ ਉਹ ਸਾਡੇ ਯੋਧੇ ਨੇ ਇੱਕ ਵਜੇ ਜਿਹੜਾ ਮਰਨ ਵਰਤ ਤੇ ਬੈਠਣਾ ਸੀ ਤੇ ਪੌਣੇ ਤਿੰਨ ਵਜੇ ਉਸ ਨੂੰ ਜਦੋਂ ਅਗਵਾ ਕੀਤਾ ਤੇ ਉਹਨੇ ਉਸੇ ਟਾਈਮ ਜਿਹੜਾ ਫੈਸਲਾ ਕਰ ਲਿਆ ਕਿ ਆਪਾਂ ਇਹਨਾਂ ਦਾ ਚਾਹ ਨਹੀਂ ਪੀਣੀ, ਇਹਨਾਂ ਦਾ ਪਾਣੀ ਨਹੀਂ ਪੀਣਾ, ਅਸੀਂ ਹੁਣੇ ਤੋਂ ਹੀ ਆਪਣਾ ਜਿਹੜਾ ਮਰਨ ਵਰਤ ਸ਼ੁਰੂ ਕਰਤਾ। ਔਰ ਅਸੀਂ ਉਸ ਦਿਨ ਵੀ ਕਿਹਾ ਸੀ ਕਿ ਜਿਹੜੀ ਪੰਜਾਬ ਦੀ ਸਰਕਾਰ ਕੇਂਦਰ ਦੇ ਸਹਾਰੇ ਤੇ ਚੱਕ ਕੇ ਲਗਈ ਹੈ ਔਰ ਮੁੜ ਉਹਨੂੰ ਮੂੰਹ ਦੀ ਖਾਣੀ ਪੈਣੀ ਹੈ। ਸਾਡੇ ਉਸ ਮਹਾਨ ਯੋਧੇ ਨੂੰ, ਜਗਜੀਤ ਸਿੰਘ ਡੱਲੇਵਾਲ ਨੂੰ, ਇਹ ਮੁੜ ਜਿਹੜੀ ਪੁਲਿਸ ਆਪਣੇ ਹੱਥਾਂ ਨਾਲ ਗੱਡੀ 'ਚ ਬਹਾ ਕੇ ਲਗਾਈ ਹੈ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਔਰ ਮੂੰਹ ਦੀ ਖਾਣੀ ਪੈਣੀ ਤੇ ਮੁੜ ਸਾਨੂੰ ਉਹ ਸਾਡਾ ਯੋਧਾ ਇਸੇ ਮੋੜ ਦੇ ਉੱਤੇ, ਇਸੇ ਸਾਡੇ ਮੰਚ ਦੇ ਉੱਤੇ ਉਹਨਾਂ ਨੂੰ ਲਿਆ ਕੇ ਬਹਾਉਣਾ ਪਿਆ ਹੈ। ਤਾਂ ਜਦੋਂ ਵਾਪਸ ਆਏ ਹਾਂ ਤਾਂ ਬਹੁਤ ਵੱਡੀ ਇੱਥੇ ਜਿਹੜੀ ਇਹ ਉਸ ਦਿਨ ਸਾਡੇ ਮੋਰਚੇ ਨੂੰ ਊਰਜਾ ਮਿਲੀ ਹੈ। ਉਸ ਦਿਨ ਤੋਂ ਲੈ ਕੇ ਅੱਜ ਜਿਹੜਾ ਭਾਵੇਂ ਉਹ ਬਾਈ ਤੇਈਵੇਂ ਦਿਨ ਚ ਦਾਖਲ ਹੋ ਗਿਆ ਸਾਡਾ ਜਿਹੜਾ ਮੋਰਚਾ, ਜਿਹੜਾ ਮਰਨ ਵਰਤ ਸ਼ੁਰੂ ਕੀਤੇ ਨੂੰ, ਤਾਂ ਅੱਜ ਜਿਹੜੀ ਐਡੀ ਵੱਡੀ ਊਰਜਾ ਮਿਲ ਰਹੀ ਹੈ ਇਸ ਮੋਰਚੇ ਨੂੰ, ਵੱਖ-ਵੱਖ ਸੇਵਾਵਾਂ ਦੇ ਰਹੀਆਂ ਜਿਹੜੀਆਂ ਸੰਗਠਨ, ਜਿਹੜੇ ਸਾਡੇ ਲੋਕ ਪਿੰਡਾਂ ਦੇ ਵਿੱਚ ਆਮ ਘਰਾਂ ਦੇ ਵਿੱਚ ਬੈਠੇ, ਜਿਨ੍ਹਾਂ ਦੀ ਦਿਲਾਂ ਦੀ ਧੜਕਣ ਸਾਡਾ ਪ੍ਰਧਾਨ, ਜਿਹੜਾ ਅੱਜ ਸਾਡੇ ਭਰਾ ਜਿਹੜਾ ਹਰਿਆਣੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਰਾਸ਼ਨ ਲੈ ਕੇ ਆਏ ਨੇਗੇ, ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਤੋਂ ਬਾਕੀ ਦਾ ਜਿਹੜਾ ਕਿੱਥੋਂ ਆਏ ਨਾ, ਕਿਹੜੇ ਪਿੰਡ ਤੋਂ ਆਏ ਨਾ, ਉਹ ਇਹ ਆਪ ਖੁਦ ਦੱਸਣਗੇ।
ਅੱਜ ਅਸੀਂ ਫਤਿਹਾਬਾਦ ਜ਼ਿਲ੍ਹਾ ਹਰਿਆਣੇ ਤੋਂ ਪਿੰਡ ਭੂਨਾ, ਭੂਨਾ ਸਬ ਤਹਿਸੀਲ ਹੈ ਜੀ ਫਤਿਹਾਬਾਦ ਦੀ, ਉਸ ਤੋਂ ਅਸੀਂ ਸਿੰਘ ਸਭਾ ਗੁਰਦੁਆਰਾ ਸਾਹਿਬ ਭੂਨਾ ਅਤੇ ਭੂਨੇ ਦੀ ਸਾਰੀ ਸੰਗਤ ਰਲ ਕੇ ਨਾਲ ਲੈ ਕੇ ਰਾਸ਼ਨ ਲੈ ਕੇ ਆਏ ਹਾਂ ਜੀ ਪੂਰੇ ਸੰਗਤ ਵਾਸਤੇ। ਔਰ ਇਹ ਰਾਸ਼ਨ ਜਿਹੜਾ ਹੈ ਮਣਾਂ ਦੇ ਵਿੱਚ ਵ- ਹੈ ਜੀ, ਸਬਜ਼ੀ ਹੈ, ਆਟਾ ਹੈ, ਦਾਲ ਹੈ ਔਰ ਬਾਕੀ ਛੋਟੇ ਮੋਟੇ ਜਿਹੜੇ ਚੀਨੀ ਦੇ ਗੱਟੇ ਨੇ ਦੋ, ਇਸ ਤਰ੍ਹਾਂ ਪੂਰਾ ਸਮਾਨ ਲੈ ਕੇ ਆਏ ਹਾਂ ਜੀ ਇਹਨਾਂ ਵਾਸਤੇ। ਔਰ ਅਸੀਂ ਸਾਡਾ ਪਿੰਡ ਪੂਰਾ ਭੂਨਾ ਪਿੰਡ ਜੋ ਹੈ ਖਨੌਰੀ ਦੇ ਨਾਲ ਸਮਰਥਨ ਤੇ ਹੈ। ਬਾਬ- ਜੋ ਭਾਈ ਸਾਹਿਬ ਡੱਲੇਵਾਲ ਸਾਹਿਬ ਬੈਠੇ ਹੋਏ ਨੇ, ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਹਾਂ ਔਰ ਹਰ ਟਾਈਮ ਤੇ ਇਹਨਾਂ ਦੇ ਨਾਲ ਰਵਾਂਗੇ। ਅੱਗੇ ਵੀ ਅਸੀਂ ਇਹਨਾਂ ਵਾਸਤੇ ਵਾਅਦਾ ਕਰਦੇ ਹਾਂ, ਮਹਾਰਾਜ ਕਿਰਪਾ ਰੱਖੇ ਇਹਨਾਂ ਤੇ ਔਰ ਇਹਨਾਂ ਦੀ ਚੜ੍ਹਦੀ ਕਲਾ ਰੱਖੇ ਔਰ ਅਸੀਂ ਇਹਨਾਂ ਦੀ ਚੜ੍ਹਦੀ ਕਲਾ ਦੇ ਨਾਲ ਖੜ ਕੇ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ, ਜੋੜ ਕੇ ਪਿੰਡ ਭੂਨੇ ਦੀ ਤਰਫੋਂ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਸਾਨੂੰ ਕੋਈ ਵੀ ਇਹ ਕੰਮ ਦੱਸਣ, ਕੋਈ ਸੇਵਾ ਦੱਸਣ, ਅਸੀਂ ਹਾਜ਼ਰ ਹੋਵਾਂਗੇ। ਮੈਂ ਐਕਸ ਸੂਬੇਦਾਰ ਸ਼ਿੰਗਾਰਾ ਸਿੰਘ ਭੂਨਾ ਤੋਂ ਬੋਲ ਰਿਹਾ ਜੀ, ਔਰ ਮੈਂ ਪੂਰੀ ਆਰਮੀ ਦੇ ਬੰਦੇ ਜਿੰਨੇ ਵੀ ਮੈਂ ਨਾਲ ਲੈ ਕੇ ਆਇਆ, ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਆਦਮੀ ਨੇ, ਪੂਨੇ ਦੇ ਵਿੱਚ ਜਿੰਨੇ ਵੀ ਆਰਮੀ ਤੋਂ ਐਕਸ ਆਦਮੀ ਆ, ਸਾਡੇ ਨਾਲ ਨੇ। ਔਰ ਪਿੰਡ ਦੇ ਬੰਦੇ ਤਕਰੀਬਨ ਪੰਜਾਹ ਕੁ ਬੰਦੇ ਅੱਜ ਅਸੀਂ ਹਾਜ਼ਰ ਹੋਏ ਆ ਜੀ, ਔਰ ਰੋਜ਼ ਅਸੀਂ ਆਇਆ ਕਰਾਂਗੇ, ਹਰ ਰੋਜ਼ ਹਾਜ਼ਰੀ ਲਾਇਆ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਜੀਤ ਸਿੰਘ ਨੇਤਾ ਜੈਸਾ ਹੋਵੇ, ਜਗਜੀਤ ਸਿੰਘ ਨੇਤਾ ਜੈਸਾ ਹੋਵੇ, ਜਗਜੀਤ ਸਿੰਘ ਨੇਤਾ ਜੈਸਾ ਹੋਵੇ।
ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।